ਡੈਥ ਹੋਈਆਂ ਓਵਰਡੋਜ਼ ਦੇ ਨਾਲ, ਉਹ ਦੂਜੇ ਨਸ਼ਿਆਂ ਦੀ ਬਜਾਏ ਜੇ ਓਟ ਕਲੀਨਿਕ ਦੇ ਵਿੱਚ ਗੋਲੀ ਮਿਲ ਰਹੀ ਆ, ਉਹਦੇ ਟੀਕੇ ਜਾਂ ਉਹਨਾਂ ਵਾਸਤੇ ਆ, ਇਹਦੇ ਵਿੱਚ ਕੀ ਕਰ ਰਹੇ ਹੋ ਸਰ?
ਦੇਖੋ, ਇਹਦੇ 'ਚ ਤੁਹਾਨੂੰ ਵੀ ਧਿਆਨ ਹੋਏਗਾ ਕਿ ਪਿਛਲੇ ਮਹੀਨੇ ਹੀ ਮਾਨਸਾ ਪੁਲਿਸ ਨੇ ਦੋ ਕੈਮਿਸਟ ਸ਼ਾਪਸ ਤੇ ਡਰੱਗ ਇੰਸਪੈਕਟਰਸ ਦੇ ਨਾਲ ਰੇਡ ਕਰਕੇ ਤੇ ਉਹ ਕੈਮਿਸਟ ਸ਼ਾਪਸ ਵੀ ਬੰਦ ਕਰਵਾਈਆਂ ਨੇ। ਤੇ ਜਿਹੜਾ ਇਹ ਮੈਡੀਕਲ ਨਸ਼ਾ ਹੈਗਾ ਔਰ ਕਈ ਵਾਰੀ ਜਿਹੜੀ ਜਿਹੜੀ ਦਵਾਈ ਅਸੀਂ ਯੂਜ਼ ਕਰਦੇ ਹਾਂ ਜਿਹੜਾ ਹੈਗਾ ਨਸ਼ਾ ਛੁਡਾਉਣ ਵਾਸਤੇ, ਉਹਦਾ ਲੋਕੀ ਜਿਹੜਾ ਹੈਗਾ ਵਪਾਰ ਕਰਨ ਲੱਗ ਜਾਂਦੇ ਨੇ। ਤੇ ਇਹ ਜਿਹੜੇ ਪ੍ਰੋਬਲਮ ਹੈ, ਇਹਦੇ ਤੇ ਮਾਨਸਾ ਪੁਲਿਸ ਕੰਮ ਕਰ ਰਹੀ ਹੈ ਚੰਗੀ ਤਰ੍ਹਾਂ। ਈਵਨ ਬਠਿੰਡਾ ਦੇ ਵਿੱਚ ਵੀ ਜਿਹੜਾ ਹੈਗਾ ਇਹ 'ਤੇ ਚੰਗਾ ਕੰਮ ਹੋਇਆ ਤੇ ਅਸੀਂ ਇਹਨੂੰ ਜਿਹੜਾ ਹੈਗਾ ਦੁਬਾਰਾ ਤੋਂ ਜਿਹੜਾ ਹੈਗਾ ਇਹਦੇ ਤੇ ਦੁਬਾਰਾ ਜਿਹੜਾ ਹੈਗਾ ਹੋਰ ਫੋਕਸ ਦੇ ਕੇ ਜਿਹੜਾ ਹੈਗਾ ਪੁਰਜੋਰ ਕੰਮ ਕਰਾਂਗੇ।
ਡੀਆਈਜੀ ਸਾਹਿਬ, ਇੱਥੋਂ ਦੇ ਜਿਹੜੇ ਥਾਣਾ ਮੁਖੀ ਆ, ਪਿਛਲੇ 3 ਮਹੀਨਿਆਂ 'ਚ ਤਿੰਨ ਵਾਰੀ ਬਦਲੀ ਹੋ ਗਈ। ਕੀ ਇਹ ਲੱਗਦਾ ਜਦੋਂ ਨੂੰ ਕੋਈ ਸਮਝ ਪਾਉਂਦਾ ਉਦੋਂ ਨੂੰ ਬਦਲੀ ਹੋ ਜਾਂਦੀ ਹੈ? ਲੋਕ ਸੋਚਦੇ ਵੀ ਕੀ ਗੱਲ ਆ।
ਇਹ ਦੇਖੋ, ਥਾਣਾ ਮੁਖੀ ਦਾ ਜਿਹੜਾ ਹੈਗਾ ਐਸਐਸਪੀ ਸਾਹਿਬ ਨੂੰ ਮੈਂ ਕਹੂੰਗਾ ਕਿ ਜਿਹੜੀ ਕਈ ਵਾਰੀ ਕਈ ਕਾਰਨ ਹੋ ਜਾਂਦੇ ਜਿਹਦੇ ਕਾਰਨ ਕਿ ਬਦਲੀ ਦਾ।
ਪਰ ਸਰ, ਚਿੱਟੇ ਦਾ ਪ੍ਰਕੋਪ ਫਿਰ ਵੀ ਨਹੀਂ ਰੁਕ ਰਿਹਾ।
ਨਹੀਂ, ਉਹਦੇ ਤੇ ਅਸੀਂ ਬਿਲਕੁਲ ਜਿਹੜਾ ਹੈਗਾ ਮੈਂ ਹੁਣੇ ਤੁਹਾਨੂੰ ਜਿਵੇਂ ਦੱਸਿਆ ਕਿ ਦੁਬਾਰਾ ਤੋਂ ਅਸੀਂ ਫੋਕਸ ਕਰਕੇ ਜਿਹੜਾ ਉਹਦੇ ਤੇ ਜਿਹੜਾ ਹੈਗਾ ਪੁਰਜੋਰ ਕੋਸ਼ਿਸ਼ ਕਰਾਂਗੇ।
ਜੀ ਸਰ।
ਸਰ, ਪੁਲਿਸ ਪ੍ਰਸ਼ਾਸਨ ਸ਼ਹਿਰ ਦੀ ਜਿਹੜੀ ਟ੍ਰੈਫਿਕ ਸਮੱਸਿਆ, ਉਹਦੇ ਵਾਸਤੇ ਕੀ ਕਰ ਰਹੇ ਹੋ?
ਟ੍ਰੈਫਿਕ ਦੇ ਸਮੱਸਿਆ ਦੇ ਵਿੱਚ ਜਿਹੜੇ ਹੈਗੇ ਦੋ ਤਿੰਨ ਜਿਹੜੇ ਮੇਨ ਪੈਰਾਮੀਟਰਸ ਹੁੰਦੇ ਆ, ਜਿਹਦੇ 'ਚ ਕਿ ਲੋਕੀ ਜਿਹੜਾ ਹੈਗਾ ਟ੍ਰੈਫਿਕ ਰੂਲਸ ਨੂੰ ਫੋਲੋ ਕਰਨ ਕੁਛ ਜਿਹੜਾ, ਕਿਉਂਕਿ ਰੋਂਗ ਪਾਰਕਿੰਗ ਦੇ ਜਦੋਂ ਆਪਾਂ ਘੱਟ ਚਲਾਨ ਕਰਦੇ ਹਾਂ ਤਾਂ ਬਾਜ਼ਾਰ ਜਿਹੜੇ ਨੇ ਉਹ ਭੀੜੇ ਜਿਹੜਾ ਹੈਗਾ ਹੋ ਜਾਂਦੇ ਨੇ, ਲੋਕਾਂ ਦੇ ਲੰਘਣ ਵਾਸਤੇ ਜਗ੍ਹਾ ਨਹੀਂ ਰਹਿੰਦੀ। ਉਹਦੇ 'ਤੇ ਜਿਹੜਾ ਹੈਗਾ ਅਸੀਂ ਹੁਣ ਟ੍ਰੈਫਿਕ ਚਲਾਨਾਂ 'ਤੇ ਵੀ ਫੋਕਸ ਕੀਤਾ ਤੇ ਕੁਛ ਜਿਹੜਾ ਸਾਡਾ ਇੱਥੇ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੈ, ਤਾਂ ਉਹਦੇ 'ਤੇ ਉਹਨੂੰ ਅਸੀਂ ਕਵਾਂਗੇ ਕਿ ਇੱਥੇ ਜਿਹੜਾ ਹੈਗਾ ਸਪੈਸ਼ਲ ਫੋਕਸ ਦੇ ਕੇ ਜਿਹੜਾ ਹੈਗਾ ਇੱਥੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਦੀ ਜਿਹੜੀ ਕੋਈ ਪ੍ਰੋਬਲਮ ਹੈ, ਇੰਚਾਰਜ ਟ੍ਰੈਫਿਕ ਦੇ ਨਾਲ ਮਿਲ ਕੇ ਤੇ ਉਹ ਦੂਰ ਕੀਤੀ ਜਾਵੇ।
ਸਰ, ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp ਤੇ ਸ਼ੁਰੂ ਕੀਤੀ, ਉਹ ਕਿੰਨਾ ਕੁ ਹੰਗਾਰਾ ਮਿਲ ਰਿਹਾ ਸਰ ਲੋਕਾਂ ਵੱਲੋਂ?
ਉਹਦੇ ਵਿੱਚ ਹਾਲੇ ਤਾਂ ਕਾਫੀ ਜਿਹੜਾ ਹੈਗਾ ਘੱਟ ਸਾਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਆਉਂਦੀ ਹੈ ਤੇ ਇਹਨੂੰ ਪੋਪੂਲਰਾਈਜ਼ ਇਸੇ ਕਰਕੇ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਜਿਹੜੀ ਲੋਕਾਂ ਵੱਲੋਂ ਸੂਚਨਾ ਪ੍ਰਾਪਤ ਹੋਏ, ਜਿਹਦੇ ਤੇ ਕਿ ਅਸੀਂ ਜਿਹੜਾ ਹੈਗਾ ਕੰਮ ਕਰ ਸਕੀਏ।
ਸਰ, ਅੱਜ ਜਿਹੜੀ ਤੁਸੀਂ ਪੁਲਿਸ ਪਬਲਿਕ ਮੀਟਿੰਗ ਕਰਨ ਪਹੁੰਚੇ ਹੋ ਇੱਥੇ, ਇਸ ਬਾਰੇ ਤੁਹਾਨੂੰ ਕੀ ਲੱਗ ਰਿਹਾ, ਲੋਕਾਂ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਸੀ?
ਲੋਕਾਂ ਦਾ ਸਹਿਯੋਗ ਚੰਗਾ ਹੈ। ਕਾਫੀ ਜਿਹੜੇ ਹੈਗੇ ਸ਼ਹਿਰ ਦੇ ਮੰਨੇ ਪਰਮੰਨੇ ਜਿਹੜੇ ਹੈਗੇ ਵਿਅਕਤੀ ਆਏ ਨੇ ਔਰ ਉਹਨਾਂ ਨੇ ਬਹੁਤ ਹੀ ਚੰਗੀਆਂ ਗੱਲਾਂ ਕੀਤੀਆਂ ਔਰ ਮੈਨੂੰ ਉਮੀਦ ਹੈ ਕਿ ਜਿਹੜੇ ਸਾਡੇ ਹੋਰ ਪ੍ਰੋਗਰਾਮ ਨੇ, ਜਿਵੇਂ ਯੁਵਾ ਸਾਂਝ ਪ੍ਰੋਗਰਾਮ ਹੈ, ਸਾਂਝ ਦੀਆਂ ਜਿਹੜੀਆਂ ਵੈਲਫੇਅਰ ਕਮੇਟੀਜ਼ ਹੁੰਦੀਆਂ, ਉਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਦਾ ਸਹਿਯੋਗ ਜ਼ਰੂਰ ਲਵਾਂਗੇ ਔਰ ਇਹਦੇ ਨਾਲ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਵਧੀਆ ਜਿਹੜਾ ਹੈਗਾ ਮਾਹੌਲ ਬਣਾਵਾਂਗੇ।